ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਜਿਹੇ ਜਿਹੜੇ ਪ੍ਰਿੰਟਡ ਸੂਟ ਨੇ ਉਹ ਲੈ ਕੇ ਆਏ ਆਂਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ। ਠੀਕ ਹੈ। ਹਾਂਜੀ, ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਤੇ ਤੁਹਾਨੂੰ ਦਿਖਾਉਂਦੇ ਆ ਇਹ ਸੂਟ ਵਨ ਬਾਏ ਵਨ। ਹਾਂਜੀ, ਅੱਜ ਦੀ ਵੀਡੀਓ ਦਾ ਇਹ ਪਹਿਲਾ ਸੂਟ ਹੈਗਾ। ਇਹ ਰਹੂਗਾ ਕੈਮਰਿਕ ਕਾਟਨ ਦੇ ਉੱਪਰ, ਠੀਕ ਹੈ। ਬਹੁਤ ਹੀ ਵਧੀਆ ਵਾਲਾ ਸਟੱਫ ਰਹੂਗਾ। ਮੈਂ ਸ਼ਰਟ ਦੀ ਪ੍ਰਿੰਟਿੰਗ ਹੈ ਜਿਹੜੀ ਉਹ ਚੈੱਕ ਕਰਾ ਰਹੀ ਹਾਂ। ਕਲਰ ਆਪਸ਼ਨਸ ਹੋਰ ਵੀ ਮਿਲ ਜਾਣਗੀਆਂ ਤੁਹਾਨੂੰ ਇਸ ਦੇ ਵਿੱਚ। ਬਹੁਤ ਹੀ ਪਿਆਰਾ ਜਿਹਾ ਸਟੱਫ ਰਹੂਗਾ ਇਸ ਤਰ੍ਹਾਂ ਨਾਲ। ਇਹ ਵੱਡੇ ਪਨੇ ਵਾਲੇ ਸੂਟ ਰਹਿਣਗੇ ਜੀ। ਅੱਜ ਕੱਲ੍ਹ ਜੋ ਵੀ ਮੈਚਿੰਗ ਆ ਰਹੀਆਂ ਨੇ, ਸਾਰੀਆਂ ਵੱਡੇ ਪਨੇ ਦੀਆਂ ਹੁੰਦੀਆਂ ਨੇਗੀਆਂ, ਠੀਕ ਹੈ। ਕਈ ਭੈਣਾਂ ਪਹਿਲਾਂ ਸੂਟ ਲੈ ਲੈਂਦੀਆਂ ਨੇ। ਅਸੀਂ ਗਰੁੱਪਸ ਵਗੈਰਾ ਦੇ ਵਿੱਚ ਵੀ ਹਨਾ ਪਹਿਲਾਂ ਇਹਨਾਂ ਦਾ ਜਿਹੜਾ ਵੀ ਸਟੱਫ ਦੀ ਡਿਟੇਲਿੰਗ ਵਗੈਰਾ ਹੁੰਦੀ ਹੈ ਉਹ ਪਾਉਂਦੇ ਆ। ਜਦੋਂ ਉਹਨਾਂ ਦੇ ਵਿੱਚ ਵੀ ਅਸੀਂ ਮੈਂਸ਼ਨ ਕਰਦੇ ਹਾਂ ਵੀ ਇਹ ਬਿਗ ਵਿਡਥ ਵਾਲੇ ਨੇਗੇ, ਵੱਡੇ ਪਨੇ ਵਾਲੇ ਸੂਟ ਨੇ, ਪਰ ਭੈਣਾਂ ਉਹ ਨਹੀਂ ਦੇਖਦੀਆਂ ਤੇ ਸੂਟ ਬਾਏ ਕਰਨ ਤੋਂ ਬਾਅਦ ਸਾਨੂੰ ਮੈਸੇਜ ਵਗੈਰਾ ਕਰਦੀਆਂ ਨੇ ਵੀ ਇਹ ਸੂਟ ਦਾ ਕੱਪੜਾ ਜਿਹੜਾ ਘੱਟ ਹੈ ਜਾਂ ਕੁਛ ਵੀ ਹਨਾ। ਵੀ ਇਹ ਜਿਹੜੇ ਸੂਟ ਆਉਂਦੇ ਨੇ ਮੈਚਿੰਗਾਂ ਦੇ ਅੱਜ ਕੱਲ੍ਹ, ਇਹ ਸਾਰੀਆਂ ਨਾ ਵੱਡੇ ਪੰਨੇ ਦੇ ਵਿੱਚ ਹੁੰਦੀਆਂ ਨੇ, ਠੀਕ ਹੈ। ਇਹਨਾਂ ਦੇ ਵਿੱਚ ਕੱਪੜਾ ਘੱਟ ਨਹੀਂ ਹੁੰਦਾ, ਵੱਡੇ ਪੰਨੇ ਦਾ ਹੋਣ ਕਰਕੇ ਇਸ ਤਰ੍ਹਾਂ ਜ਼ਿਆਦਾ ਹੁੰਦਾ ਹੈਗਾ, ਠੀਕ ਹੈ। ਚੌੜਾਈ ਦੇ ਵਿੱਚ ਜ਼ਿਆਦਾ ਹੁੰਦਾ, ਲੈਂਥ ਦੇ ਵਿੱਚ ਘੱਟ ਹੁੰਦਾ, ਠੀਕ ਹੈ। ਹਾਂਜੀ, ਇਹ ਇਸ ਤਰ੍ਹਾਂ ਦੀ ਇਸ ਦੀ ਪ੍ਰਿੰਟਿੰਗ ਰਹੂਗੀ। ਬਹੁਤ ਪਿਆਰੀ ਪ੍ਰਿੰਟਿੰਗ ਹੈ। ਲਾਈਟ ਪੀਚ ਸ਼ੇਡ ਦੇ ਵਿੱਚ ਇਸ ਸੂਟ ਦੀ ਬੇਸ ਹੈ, ਠੀਕ ਹੈ। ਫਲਾਵਰਸ ਵਾਲੀ ਪ੍ਰਿੰਟਿੰਗ ਹੈ, ਮਲਟੀ ਦੇ ਕਲਰ ਆ ਜਾਂਦੇ ਨੇ ਇਹਦੇ ਵਿੱਚ। ਇਹ ਤਿੰਨੇ ਸੂਟ ਨੇ ਜਿਹੜੇ ਵਿਦਆਊਟ ਦੁਪੱਟਾ ਨੇ। ਜੇ ਤੁਸੀਂ ਕਿਸੇ ਨਾਲ ਵੀ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਗਵਾ ਸਕਦੇ ਹੋ, ਠੀਕ ਹੈ। ਦੁਪੱਟਾ ਹੋਊਗਾ ਜਿਹੜਾ, ਉਹਦੇ ਜਿਹੜੇ ਪ੍ਰਾਈਸ ਹੋਣਗੇ ਹਨਾ, ਉਹ ਤੁਹਾਨੂੰ ਅਲੱਗ ਤੋਂ ਪੇ ਕਰਨੇ ਪੈਣਗੇ, ਠੀਕ ਹੈ। ਹਾਂਜੀ, ਇਹ ਆ ਗਈ ਇਸ ਦੀ ਬਾਟਮ, ਮੈਚਿੰਗ ਸੂਟ ਹੈ, ਰੈੱਡ ਕਲਰ ਦੀ ਬਾਟਮ ਹੈ, ਸਟੱਫ ਸੇਮ ਰਹੂਗਾ, ਕੈਮਰਿਕ ਕਾਟਨ, ਠੀਕ ਹੈ। ਬਹੁਤ ਪਿਆਰਾ ਜਿਹਾ ਸਟੱਫ ਹੈ। ਹਾਂਜੀ, ਨੈਕਸਟ ਸੂਟ ਆਊਗਾ ਆਪਣੇ ਕੋਲ ਲਾਈਟ ਕਲਰ ਦੇ ਵਿੱਚ, ਠੀਕ ਹੈ। ਇਹ ਲਾਈਟ ਸ਼ੇਡ ਆ ਗਈ, ਇਹ ਵੀ ਮੈਚਿੰਗ ਦੇ ਵਿੱਚ ਹੈ, ਤੁਸੀਂ ਚੈੱਕ ਕਰ ਸਕਦੇ ਹੋ ਇਸ ਨੂੰ ਵੀ। ਪ੍ਰਿੰਟਿੰਗ ਦੇਖੋ, ਲਾਈਟ ਲਾਈਟ ਕਲਰ ਦੇ ਨਾਲ ਪ੍ਰਿੰਟ ਹੈ ਇਸ ਦਾ। ਇਸ ਤਰ੍ਹਾਂ ਇਹ ਆਪਣੀ ਸ਼ਰਟ ਰਹੂਗੀ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹੂਗਾ ਇਸ ਦੇ ਵਿੱਚ, ਠੀਕ ਹੈ। ਆਫ ਵਾਈਟ ਸ਼ੇਡ ਰਹੂਗੀ ਜਿਹੜੀ ਬੇਸ ਦੀ, ਤੇ ਵਿੱਚ ਮਲਟੀ ਕਲਰ ਨੇ ਲਾਈਟ ਸਾਰੇ ਪ੍ਰਿੰਟ ਦੇ ਵਿੱਚ। ਪ੍ਰਿੰਟ ਮੈਂ ਤੁਹਾਨੂੰ ਦਿਖਾਇਆ, ਬਹੁਤ ਪਿਆਰਾ ਪ੍ਰਿੰਟ ਹੈ। ਹਾਂਜੀ, then ਆ ਜੂਗੀ ਇਸ ਦੀ ਬਾਟਮ। ਦੇਖੋ ਬਾਟਮ ਇਹ ਪਲੇਨ ਹੈ, ਇਸ ਤੇ ਕੋਈ ਪ੍ਰਿੰਟ ਵਗੈਰਾ ਨਹੀਂ ਹੈਗਾ, ਠੀਕ ਹੈ।
ਹਾਂਜੀ, ਸਟੱਫ ਇਹਨਾਂ ਦੋਨਾਂ ਦਾ ਵੀ ਰਹੂਗਾ ਪਿਓਰ ਕਾਟਨ ਦੇ ਵਿੱਚ। ਇਹ ਕੈਮਰਿਕ ਕਾਟਨ ਸੀ ਤੇ ਇਹ ਪਿਓਰ ਕਾਟਨ ਦੇ ਵਿੱਚ ਨੇ, ਠੀਕ ਹੈ। ਬਹੁਤ ਪਿਆਰੇ ਜਿਹੇ ਸੂਟ ਨੇ ਇਹ ਦੋਨੋਂ, ਠੀਕ ਹੈ। ਹਾਂਜੀ, ਇਹ ਵਾਲੇ ਸੂਟ ਆਉਣਗੇ ਆਪਣੇ ਕੋਲੇ, ਦੋ ਸੂਟ ਨੇ ਇਹ, ਠੀਕ ਹੈ। ਤੁਸੀਂ ਦੋ ਜਾਣੇ ਵੀ ਇਹਨਾਂ ਨੂੰ ਬਾਈ ਕਰ ਸਕਦੇ ਹੋ, ਕਹਿਣ ਦਾ ਭਾਵ ਹੈ। ਇਹ ਆਪਣੇ ਕੋਲ ਦੋ ਪੀਸ ਨੇ, 5-5 ਮੀਟਰ ਦੀ ਕੱਟ ਹੈਗੀ ਇਹਨਾਂ ਦੀ, ਠੀਕ ਹੈ। ਹਾਂਜੀ, ਇਹ ਵੀ ਵਿਦਆਊਟ ਦੁਪੱਟਾ ਹੈਗਾ। ਦੇਖੋ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ, ਆਲ ਓਵਰ ਸੂਟ ਰਹਿਣਗੇ ਇਹ ਦੋਨੇ, ਠੀਕ ਹੈ। ਇਸ ਤਰ੍ਹਾਂ ਦੀ ਤੁਸੀਂ ਇਹਨਾਂ ਦੇ ਨਾਲ ਪਲੇਨ ਬਾਟਮ ਵੀ ਲਗਵਾ ਸਕਦੇ ਹੋ, ਠੀਕ ਹੈ। ਇਹ ਤੁਹਾਡੀ ਆਪਣੀ ਚੁਆਇਸ ਹੈ। ਜੇਕਰ ਤੁਸੀਂ ਇਸ ਨੂੰ ਸ਼ਰਟ ਬਣਾ ਕੇ ਪਲੇਨ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਤਰ੍ਹਾਂ ਵੀ ਇਸ ਨੂੰ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਹ ਵੀ ਇਹਦੀ ਪ੍ਰਿੰਟਿੰਗ ਰਹੂਗੀ, ਪੱਤੀਆਂ ਦੀਆਂ ਬਣੀਆਂ ਹੋਈਆਂ ਨੇ ਇਸ ਦੇ ਵਿੱਚ। ਬਲੈਕ ਕਲਰ ਦਾ ਸੂਟ ਰਹੂ, ਉੱਪਰ ਮਲਟੀ ਕਲਰ ਦੇ ਜਿਹੜੇ ਇਹਦੇ ਵਿੱਚ ਪ੍ਰਿੰਟ ਹੈਗਾ ਉਹ ਮਲਟੀ ਕਲਰ ਦਾ ਹੈਗਾ, ਠੀਕ ਹੈ। ਹਾਂਜੀ, ਤੁਸੀਂ ਇਹ ਸੂਟ ਕਿਸੇ ਵੀ ਇਹਨਾਂ ਦੁਪੱਟੇ ਸੌਰੀ ਇਹਨਾਂ ਸੂਟਾਂ ਦੇ ਨਾਲ ਕੋਈ ਵੀ ਦੁਪੱਟਾ ਲਗਵਾਉਣਾ ਚਾਹੁੰਦੇ ਹੋ, ਜਿੱਦਾਂ muslin, pure, half pure, Kota Doria, super net, ਹਨਾ, ਸ਼ਿਮਰ, ਜੋ ਵੀ ਆਪਣੇ ਗਰਮੀ ਵਾਲਾ ਸਟੱਫ ਦੇ ਜਿਹੜੇ ਦੁਪੱਟੇ ਨੇ, ਹਨਾ, ਸਾਰੇ ਆਪਣੇ ਕੋਲੇ ਅਵੇਲੇਬਲ ਨੇ। ਤੁਸੀਂ ਕਿਸੇ ਵੀ ਸਟੱਫ ਦੇ ਵਿੱਚ ਕੋਈ ਵੀ ਦੁਪੱਟਾ ਇਹਨਾਂ ਦੇ ਨਾਲ ਲਗਵਾ ਸਕਦੇ ਹੋ। ਜੇਕਰ ਤੁਸੀਂ ਵਾਈਟ ਹੀ ਬਾਈ ਕਰਨਾ ਚਾਹੁੰਦੇ ਹੋ ਤਾਂ ਵਾਈਟ ਵੀ ਬਾਈ ਕਰ ਸਕਦੇ ਹੋ, ਖੁਦ ਡਾਈ ਕਰਵਾਉਣੀ ਹੈ। ਜੇਕਰ ਤੁਸੀਂ ਸਾਡੇ ਤੋਂ ਡਾਈ ਕਰਵਾ ਕੇ ਹੀ ਇਹਨਾਂ ਦੇ ਨਾਲ ਮੈਚ ਕਰਕੇ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋ, ਠੀਕ ਹੈ। ਬਟ ਜਿਹੜੇ ਉਹਦੇ ਚਾਰਜਿਸ ਨੇ ਉਹ ਅਲੱਗ ਤੋਂ ਤੁਹਾਨੂੰ ਪੇ ਕਰਨੇ ਪੈਣਗੇ, ਠੀਕ ਹੈ ਜੀ। ਹਾਂਜੀ, ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ, ਉਸ ਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉਸ ਤੇ ਦੇਖ ਸਕਦੇ ਹੋ। ਹਰ ਤਰ੍ਹਾਂ ਦੇ ਵਰਕ ਦੇ ਵਿੱਚ, ਸਟਿਚਿੰਗ ਦੇ ਵਿੱਚ, ਪ੍ਰਿੰਟ ਦੇ ਵਿੱਚ ਸਾਰੇ ਡਿਜ਼ਾਈਨ ਨੇ ਜਿਹੜੇ ਉਸ ਤੇ ਅਵੇਲੇਬਲ ਨੇ। ਤੁਸੀਂ ਕੋਈ ਵੀ ਜਿਹੜਾ ਸੂਟ ਹੈ ਰੈਡੀ ਕਰਵਾਉਣ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਉਸ ਨੂੰ ਇੱਕ ਵਾਰ ਚੈੱਕ ਜ਼ਰੂਰ ਕਰਿਓ ਪੇਜ ਨੂੰ, ਤੇ ਉਸ ਤੇ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਤਾਂ ਜਿਹੜਾ ਉਹਦਾ ਸਕਰੀਨਸ਼ਾਟ ਹੈ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਤੇ ਸੇਮ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ। ਜੋ ਵੀ ਆਪਣੇ ਕੋਈ ਡਿਜ਼ਾਈਨ YouTube ਤੇ ਜਾਂ ਫਿਰ Instagram ਤੇ ਪਾਏ ਹੋਏ ਨੇ, ਹਨਾ, ਜੇਕਰ ਤੁਸੀਂ ਉਹਨਾਂ ਨਾਲ ਦੇ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ, ਜਿੱਦਾਂ ਤੁਸੀਂ ਵਰਕ ਨੂੰ ਸਕਿਪ ਜਾਂ ਫਿਰ ਜ਼ਿਆਦਾ ਹੋਰ ਐਡ ਕਰਵਾਉਣਾ ਚਾਹੁੰਦੇ ਹੋ, ਹਨਾ, ਜਾਂ ਆਪਣੀ ਚੁਆਇਸ ਦੇ ਅਕੋਰਡਿੰਗ ਸਟੱਫ ਚੇਂਜ ਕਰਵਾਉਣਾ ਚਾਹੁੰਦੇ ਹੋ ਜਾਂ ਕਲਰ ਚੇਂਜ, ਉਹ ਤੁਸੀਂ ਸਾਰਾ ਕੁਝ ਚੇਂਜ ਕਰਵਾ ਸਕਦੇ ਹੋ, ਠੀਕ ਹੈ। ਇਹ ਤੁਸੀਂ ਆਪਣੀ ਚੁਆਇਸ ਅਕੋਰਡਿੰਗ ਕੁਝ ਵੀ ਚੇਂਜਸ ਸੂਟ ਦੇ ਵਿੱਚ ਲਿਆ ਸਕਦੇ ਹੋ, ਠੀਕ ਹੈ ਜੀ। ਹਾਂਜੀ, ਤੁਸੀਂ ਸਾਨੂੰ ਕਾਲ ਕਰਨ ਦੇ ਲਈ, ਸਾਡੇ ਨਾਲ ਕੰਟੈਕਟ ਕਰਨ ਦੇ ਲਈ ਜਿਹੜਾ ਸਾਡਾ ਕੰਟੈਕਟ ਨੰਬਰ ਰਹੂਗਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਤੁਸੀਂ ਉਸ ਤੇ ਸਾਨੂੰ WhatsApp ਕਾਲ ਵੀ ਕਰ ਸਕਦੇ ਹੋ ਤੇ ਮੈਸੇਜ ਵੀ ਕਰ ਸਕਦੇ ਹੋ WhatsApp ਤੇ, ਜਾਂ ਫਿਰ ਤੁਸੀਂ ਸਾਨੂੰ ਸਿੰਪਲ ਕਾਲ ਵੀ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਕਈ ਭੈਣਾਂ ਪੇਮੈਂਟ ਬਾਰੇ ਪੁੱਛਦੀਆਂ ਨੇ, ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਆਪਾਂ ਸਾਰੀਆਂ ਵੀਡੀਓਜ਼ ਦੇ ਵਿੱਚ ਰਿਪੀਟ ਕਰਦੇ ਹਾਂ। ਇਹ ਨਹੀਂ ਹੈਗਾ ਵੀ ਆਪਾਂ ਜਿਹੜੇ ਆਪਣੇ ਡੇਲੀ ਦੇ ਵੀਵਰ ਨੇ, ਹਨਾ, ਉਹਨਾਂ ਲਈ ਇਹ ਬਾਰ-ਬਾਰ ਰਿਪੀਟ ਕਰ ਰਹੇ ਹਾਂ। ਇਹ ਜੋ ਵੀ ਆਪਣੀ ਵੀਡੀਓ ਦੇ ਨਾਲ ਨਵਾਂ ਜੁੜਦਾ, ਹਨਾ, ਇਹ ਉਹਨਾਂ ਲਈ ਹੈ ਵੀ ਸਾਡੇ ਕੋਲ ਜਿਹੜਾ ਕੈਸ਼ ਔਨ ਡਿਲੀਵਰੀ the method ਹੈ ਉਹ ਨਹੀਂ ਹੈਗਾ ਜੀ, ਠੀਕ ਹੈ। ਜੇਕਰ ਤੁਸੀਂ ਸਾਡੇ ਤੋਂ ਕੋਈ ਵੀ ਸੂਟ ਬਾਏ ਕਰ ਰਹੇ ਹੋ, ਉਹਦੀ ਜਿਹੜੀ ਪੇਮੈਂਟ ਹੋਊਗੀ ਤੁਸੀਂ ਆਨਲਾਈਨ ਸਾਨੂੰ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋ, ਠੀਕ ਹੈ। ਜਾਂ ਤਾਂ ਫਿਰ ਤੁਸੀਂ ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਬਾਕੀ ਜਿਹੜੀ ਆਪਣੀ ਇਹ ਸ਼ਿਪਿੰਗ ਰਹੂਗੀ, ਪੂਰੇ ਵਰਲਡ ਦੇ ਵਿੱਚ ਰਹੂਗੀ। ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਹੋਵੋ, ਤੁਸੀਂ ਸਾਨੂੰ ਡਿਜ਼ਾਈਨ ਸੈਂਡ ਕਰੋ ਤੇ ਤੁਹਾਡਾ ਸੂਟ ਰੈਡੀ ਹੋ ਕੇ ਤੁਹਾਡੇ ਕੋਲ ਆ ਜਾਵੇਗਾ, ਠੀਕ ਹੈ। ਆਪਣੀ ਸ਼ਿਪਿੰਗ ਪੂਰੇ ਵਰਲਡ ਦੇ ਵਿੱਚ ਰਹੂਗੀ। ਹਾਂਜੀ, ਬਾਕੀ ਹੁਣ ਆਪਾਂ ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਸੂਟ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।